ਆਖਰਕਾਰ ਸਰਵਣ ਸਿੰਘ ਪੰਧੇਰ ਦੇ ਵੱਲੋਂ ਕਰ ਹੀ ਦਿੱਤਾ ਵੱਡਾ ਐਲਾਨ। ਸ਼ਾਇਦ ਸਰਕਾਰਾਂ ਨੂੰ ਸੀ ਵਹਿਮ ਤੇ ਪ੍ਰਸ਼ਾਸਨ ਨੂੰ ਸੀ ਇਹ ਲੱਗਦਾ ਕਿ ਕਿਸਾਨ ਚੁੱਪ ਕਰ ਜਾਣਗੇ, ਦਬ ਜਾਣਗੇ, ਕਿਉਂਕਿ ਮੋਰਚੇ ਖਤਮ ਕਰ ਦਿੱਤੇ, ਪਰ ਸਰਵਣ ਸਿੰਘ ਪੰਧੇਰ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ। ਕੱਲ ਨੂੰ ਆਮ ਆਦਮੀ ਪਾਰਟੀ ਦੇ ਐਮਐਲਏ, ਮੰਤਰੀ ਘਰਾਂ ਚੋਂ ਬਾਹਰ ਨਿਕਲਣ ਤੋਂ ਪਹਿਲਾਂ ਜ਼ਰੂਰ ਇਹ ਖਬਰ ਦੇਖ ਲੈਣ, ਜ਼ਰੂਰ ਇਹ ਸੁਣ ਲੈਣ, ਕਿਉਂਕਿ ਫਿਰ ਨਾ ਕਿਹੋ ਕਿ ਦੱਸਿਆ ਨਹੀਂ। ਕਿਸਾਨਾਂ ਨੇ ਪਹਿਲਾਂ ਹੀ ਦੱਸ ਦਿੱਤਾ ਤਾਂ ਕਿਹੜਾ ਐਲਾਨ ਕਰ ਦਿੱਤਾ ਸਰਵਣ ਸਿੰਘ ਪੰਧੇਰ। ਆਖਰ ਕਿਉਂ ਇੰਨੇ ਗੁੱਸੇ ਦੇ ਵਿੱਚ ਨਜ਼ਰ ਆਏ, ਕਿਉਂ ਇੰਨੀ ਜ਼ਿਆਦਾ ਭੜਕਾਹਟ ਉਹਨਾਂ ਦੇ ਵਿੱਚ ਦੇਖਣ ਨੂੰ ਮਿਲੀ, ਕਿਉਂ ਇੰਨੇ ਜ਼ਿਆਦਾ ਅੱਗ ਬਬੂਲੇ ਹੁੰਦੇ ਹੋਏ ਨਜ਼ਰ ਆਏ? ਪੂਰੀ ਗੱਲਬਾਤ ਸਰਵਣ ਪੰਧੇਰ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਵਣ ਸਿੰਘ ਪੰਧੇਰ ਤੁਹਾਡੇ ਨਾਲ ਬਹੁਤ ਜ਼ਰੂਰੀ ਵਿਚਾਰ ਚਰਚਾ ਕਰਨੀ ਹੈਗੀ ਆ। ਜਿਹੜਾ ਜ਼ਬਰ ਕੇਂਦਰ ਦੀ ਮੋਦੀ ਸਰਕਾਰ ਨਾਲ ਰਲ ਕੇ ਭਗਵੰਤ ਮਾਨ ਨੇ ਸ਼ੰਭੂ ਤੇ ਖਨੌਰੀ ਮੋਰਚੇ ਤੇ ਕੀਤਾ ਵਾ, ਉਹਦੀ ਦਾਸਤਾਂ ਕੀ ਹੈਗੀ ਆ ਔਰ ਹੁਣ ਜਿਹੜਾ ਵਾ ਮੋਰਚਾ ਗਾਹਾਂ ਕਿਹੜੇ ਰੂਪ ਵਿੱਚ ਕਿਹੜੇ ਢੰਗ ਨਾਲ ਚੱਲੂਗਾ, ਇਹ ਤੇ ਚਰਚਾ ਕਰਨੀ ਹੈਗੀ। ਇਸ ਕਰਕੇ ਮੇਰੀ ਬੇਨਤੀ ਆ, ਇਸ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇੱਕ ਤਾਂ ਜਿਹੜਾ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਹੈਗਾ ਵਾ ਵੀ ਜਿਹੜਾ ਜ਼ਬਰ ਪੰਜਾਬ ਸਰਕਾਰ ਨੇ ਕੀਤਾ ਵਾ ਸਾਡੇ ਤੇ, ਔਰ ਜਿਹੜਾ ਫੌਰੀ ਕੰਮ ਕਰਨ ਵਾਲਾ ਵਾ, ਇੱਕ ਤਾਂ ਹੈਗਾ ਫੌਰੀ ਵੀ ਜਿਹੜਾ ਸਾਡਾ ਸਮਾਨ ਜਿੰਨਾ ਵੀ ਜਿਹੜਾ ਨੁਕਸਾਨ ਹੋਇਆ ਵਾ ਉਹਦੀ ਭਰਪਾਈ ਕਰਾਈ ਜਾਵੇ, ਜਿਵੇਂ ਕਿ ਟਰੈਕਟਰ ਟਰੋਲੀਆਂ ਨੇ, ਟੈਂਟ ਆ, ਫਰਿੱਜਾਂ ਵਾ, ਏਸੀ ਆ, ਗੱਦੇ ਆ, ਟੈਂਟ ਆ, ਉੱਥੇ ਮੋਟਰਾਂ ਚੋਰੀ ਹੋਈਆਂ, ਕੂਲਰ ਨੇ, ਫਰਨੀਚਰ ਨੇ, ਅਲਮਾਰੀਆਂ ਨੇ, ਸੋ ਬਹੁਤ ਸਾਰਾ ਹੋਰ ਕਿਸਮ ਦਾ ਲੰਗਰਾਂ ਦੀ ਰਸਤੇ ਆ, ਭਾਂਡੇ ਆ, ਬਹੁਤ ਕਿਸਮ ਦੇ ਸਮਾਨ ਜਿਹੜੀ ਉੱਥੇ ਸਰਕਾਰ ਨੇ ਚੋਰੀ ਵੀ ਕਰਾਇਆ ਤੇ ਬਰਬਾਦੀ ਵੀ ਕੀਤੀ ਹੈਗੀ ਆ ਉਹਨਾਂ ਦੀ। ਫੌਰੀ ਹੈਗਾ ਵੀ ਇਹਦੀ ਭਰਪਾਈ ਕਰਾਈ ਜਾਵੇ ਇਹ। ਔਰ ਦੂਸਰਾ, ਜਿਹੜੇ ਅਧਿਕਾਰੀਆਂ ਨੇ ਆਮ ਕਿਸਾਨਾਂ ਅਤੇ ਮਜ਼ਦੂਰਾਂ ਤੇ ਜਿਹੜੇ ਕਿਸਾਨ ਲੀਡਰ ਸੀ ਉਹਨਾਂ ਨੂੰ ਤਸ਼ੱਦਦ ਦਾ ਨਿਸ਼ਾਨਾ ਬਣਾਇਆ, ਉਹਨਾਂ ਉਹਨਾਂ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਹੋਵੇ ਇਹ। ਔਰ ਤੀਸਰਾ ਵੀ ਸਰਕਾਰ ਨੇ ਜਿਹੜੇ ਬੰਦੇ ਆਪ ਦੇ ਵਿੱਚ ਵਾੜ ਕੇ ਜਿਨ੍ਹਾਂ ਕੋਲੋਂ ਚੋਰੀਆਂ ਕਰਾਈਆਂ ਗਈਆਂ, ਜਿਨ੍ਹਾਂ ਦੇ ਖਿਲਾਫ ਐਫ ਆਈ ਆਰ ਹੋ ਗਈਆਂ, ਠੀਕ ਹੈ ਜੀ। ਔਰ ਜਾਂ ਜਿਹੜਾ ਐਮਐਲਏ ਆ ਜਿਹਨੇ ਚੋਰੀਆਂ ਕਰਾਈਆਂ, ਉਹਨੂੰ ਬਰਖਾਸਤ ਕੀਤਾ ਜਾਵੇ ਔਰ ਔਰ ਜਿਹੜੇ ਜਿਨ੍ਹਾਂ ਨੇ ਚੋਰੀਆਂ ਕੀਤੀਆਂ ਉਹਨਾਂ ਖਿਲਾਫ ਕਾਰਵਾਈ ਹੋਵੇ। ਇਹ ਜਿਹੜਾ ਵਾ ਇਹ ਜਿਹੜਾ ਇਹਦੇ ਵਿੱਚ ਜਿਹੜਾ ਵਾ ਮੈਂਸ਼ਨ ਕੀਤਾ ਹੈਗਾ। ਔਰ ਜਿਹੜੀਆਂ ਸਾਡੀਆਂ ਮੰਗਾਂ ਨੇ ਬਾਰਾਂ ਦੀਆਂ ਬਾਰਾਂ, ਚਾਹੇ ਐਮਐਸਪੀ ਲੀਗਲ ਗਰੰਟੀ ਕਾਨੂੰਨ, ਚਾਹੇ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ, ਉਹ ਕੇਂਦਰ ਪੰਜਾਬ ਸਰਕਾਰ ਉਹ ਵੀ ਨਾਲ ਦੀ ਨਾਲ ਆਪਾਂ ਜਾਰੀ ਰੱਖਾਂਗੇ। ਤੋ ਜਿਹੜੀ ਸਰਕਾਰ ਦਾਅਵੇ ਕਰਦੀ ਸੀ ਵੀ ਅਸੀਂ ਕਿਸਾਨਾਂ ਦੇ ਨਾਲ ਆ, ਔਰ ਇਹ ਕਹਿੰਦੀ ਸੀ ਵੀ ਜਿਹੜੀਆਂ ਖਨੌਰੀ ਤੇ ਸ਼ੰਭੂ ਦੇ ਵਿੱਚ ਕੰਧਾਂ ਕੱਢੀਆਂ ਉਹ ਮੋਦੀ ਸਰਕਾਰ ਨੇ ਕੱਢੀਆਂ ਹੈਗੀਆਂ ਵਾ, ਇਹਦੇ ਵਿੱਚ ਕਿਸਾਨਾਂ ਦਾ ਕੋਈ ਕਸੂਰ ਨਹੀਂ ਹੈਗਾ, ਅਸੀਂ ਕਿਸਾਨਾਂ ਦੇ ਨਾਲ ਆ। ਇਹ ਦਾਅਵੇ ਭਗਵੰਤ ਮਾਨ ਸਰਕਾਰ ਦੇ, ਆਮ ਆਦਮੀ ਪਾਰਟੀ ਦੇ, ਕੇਜਰੀਵਾਲ ਜੀ ਦੇ ਹੁੰਦੇ ਸੀਗੇ। ਇਹ ਸਾਲ ਬਾਅਦ ਐਡਾ ਵੱਡਾ ਬਦਲਾਅ ਕਿਵੇਂ ਆ ਗਿਆ, ਵੀ ਕੀ ਫਰਕ ਪੈ ਗਿਆ ਵੀ ਹੁਣ ਮੋਦੀ ਸਰਕਾਰ ਦਾ ਜਿਹੜਾ ਕੰਮ ਆ ਜਿਹੜਾ ਉਹ ਉਹ ਭਗਵੰਤ ਮਾਨ ਨੇ ਆਪਣੇ ਹੱਥ 'ਚ ਲੈ ਕੇ ਕੀਤਾ ਕਿਉਂ ਵਾ? ਦੇਖੋ, ਜਿਹੜੇ ਵੀ ਹਾਕਮ ਹੁੰਦੇ ਆ ਉਹਨਾਂ ਦਾ ਕੋਈ ਧਰਮ ਨਹੀਂ ਹੁੰਦਾ, ਉਹਨਾਂ ਦਾ ਧਰਮ ਸੱਤਾ ਹੁੰਦਾ, ਕੁਰਸੀ ਹੁੰਦੀ ਹੈਗੀ ਆ, ਜੋ ਅਸੀਂ ਸਮਝਦੇ ਆ। ਔਰ ਜਦੋਂ ਸੱਤਾ ਤੇ ਕੁਰਸੀ ਖੁੱਸਦੀ ਦਿਖੇ ਤਾਂ ਉਹਦੇ ਵਾਸਤੇ ਉਹ ਕੁਝ ਵੀ ਕਰਨ ਨੂੰ ਤਿਆਰ ਹੁੰਦੇ ਹੈਗੇ ਆ। ਔਰ ਜਿਵੇਂ ਅਸੀਂ ਦੇਖਦੇ ਮੋਦੀ ਦੀ ਸਰਕਾਰ ਅੱਜ ਦੀ ਨਹੀਂ, ਲਗਭਗ ਕਹਿ ਲਓ ਵੀ ਗਿਆਰਾਂ ਬਾਰਾਂ ਸਾਲਾਂ ਦੇ ਵਿੱਚ ਵਿੱਚ ਜਿੰਨਾ ਵੀ ਉਹਦਾ ਵਿਰੋਧੀ ਧਿਰ ਸੀਗਾ ਉਹਦੇ ਤੇ ਈਡੀ ਹੋਵੇ, ਸੀਬੀਆਈ ਹੋਵੇ ਜਾਂ ਹੋਰ ਵੀ ਕੇਂਦਰ ਦੀਆਂ ਏਜੰਸੀਆਂ ਸੀਗੀਆਂ, ਉਹਦਾ ਰੱਜ ਕੇ ਦੁਰਉਪਯੋਗ ਕੀਤਾ ਹੈਗਾ ਉਹਨੇ। ਉਹਨੇ ਵਿਰੋਧੀ ਧਿਰਾਂ ਨੂੰ ਪਾਟਕ ਪਾਉਣ ਲਈ, ਪਾਰਟੀਆਂ ਤੋੜਨ ਲਈ, ਉਹਨਾਂ ਦੀਆਂ ਸਰਕਾਰਾਂ ਤੋੜਨ ਲਈ, ਉਹਨਾਂ ਦੀਆਂ ਸਰਕਾਰਾਂ ਤੋੜ ਕੇ ਆਪਣੀਆਂ ਸਰਕਾਰਾਂ ਬਣਾਉਣ ਲਈ, ਜਿਵੇਂ ਤੁਹਾਨੂੰ ਪਤਾ ਸ਼ਿਵ ਸੈਨਾ ਦੇ ਵਿੱਚ ਪਾਟਕ ਪਾਇਆ ਇਹਨਾਂ ਨੇ, ਔਰ ਜਿਹੜੀ ਸ਼ਰਦ ਪਵਾਰ ਵਾਲੀ ਕਾਂਗਰਸ ਸੀ ਉਹਦੇ ਵਿੱਚ ਵੀ ਪਾਟਕ ਪਾਇਆ। ਐਵੇਂ ਜਿਹੜੇ ਰਲੇ ਉਹਨਾਂ ਨੂੰ ਮਾਰਿਆ ਵਾ। ਅਸੀਂ ਨਹੀਂ ਕਹਿੰਦੇ ਜਿਹੜੇ ਦੋਸ਼ੀ ਆ ਉਹਨਾਂ ਖਿਲਾਫ ਕਾਰਵਾਈ ਨਾ ਹੋਵੇ, ਇੱਕ ਹੈਗਾ ਬਦਲੇ ਦੀ, ਰਾਜਨੀਤਿਕ ਬਦਲੇ ਦੀ ਭਾਵਨਾ ਨਾਲ ਕਾਰਵਾਈ ਹੋਣੀ ਤਾਂ ਕਰ ਰਹੇ ਨੇ, ਔਰ ਉਹਨਾਂ ਵਿੱਚੋਂ ਬਹੁਤਿਆਂ ਨੇ ਗੋਡੇ ਟੇਕੇ ਹੈਗੇ ਆ, ਠੀਕ ਆ, ਬਹੁਤ ਸਾਰੇ ਗੋਡੇ ਟੇਕੇ ਬਹੁਤਿਆਂ ਨੇ, ਕਈਆਂ ਨੇ ਗੋਡੇ ਨਹੀਂ ਵੀ ਟੇਕੇ, ਜਿਹ 'ਚ ਪੱਛਮੀ ਬੰਗਾਲ ਦੀ ਮਮਤਾ ਬੈਨਰਜੀ ਜਾਂ ਕੁਝ ਹੋਰ ਇੱਕ ਦੋ ਹੋਣਗੇ। ਹੁਣ ਸਟਾਲਿਨ ਜਿਹੜਾ ਤਾਮਿਲ ਦਾ ਮੁੱਖ ਮੰਤਰੀ, ਉਹਦੇ ਖਿਲਾਫ ਜਿਵੇਂ ਭਾਜਪਾ ਲੱਗੀ, ਜਿਵੇਂ ਉਹਨੇ ਬੋਲੀ, ਜਿਹੜਾ ਇਹ ਜਿਹੜੀ ਬੋਲੀ ਇੱਕ ਬੋਲੀ ਲੱਦਣਾ ਚਾਹੁੰਦੇ ਆ, ਉਹਦਾ ਵਿਰੋਧੀ ਬਣਿਆ ਵੀ ਜਿੰਨੀਆਂ ਵੀ ਦੇਸ਼ ਵਿੱਚ ਭਾਸ਼ਾਵਾਂ ਬੋਲੀਆਂ ਜਾਂਦੀਆਂ ਨੇ, ਕੋਈ ਵੀ ਮਾਤਰ ਭਾਸ਼ਾ ਵਾ, ਉਹਨੂੰ ਆਜ਼ਾਦੀ ਹੋਣੀ ਚਾਹੀਦੀ ਬੋਲਣ ਦੀ, ਉਹ ਉਹਦੇ ਖਿਲਾਫ ਹੁਣ ਲੱਗੇ ਹੋਏ ਨੇ। ਤਾਂ ਕਈ ਤਾਂ ਅੜ ਗਏ। ਇਹਦਾ ਮਤਲਬ ਭਗਵੰਤ ਮਾਨ ਸਰਕਾਰ, ਆਮ ਆਦਮੀ ਪਾਰਟੀ, ਕੇਜਰੀਵਾਲ ਮੋਦੀ ਸਾਹਮਣੇ ਨਹੀਂ ਟਿਕਿਆ ਹੈਗਾ, ਇਹ ਗੋਡੇ ਟੇਕ ਗਏ। ਔਰ ਆਪਣੇ ਦਿੱਲੀ ਦੇ ਮੰਤਰੀਆਂ ਨੂੰ ਬਚਾਉਣ ਲਈ, ਆਪ ਬਚਣ ਵਾਸਤੇ ਵੀ ਸਾਨੂੰ ਚੁੱਕ ਕੇ ਅੰਦਰ ਨਾ ਦੇ ਦੇ ਮੋਦੀ ਸਰਕਾਰ, ਔਰ ਫਿਰ ਉਹਦੇ ਲਈ ਕਿਸਾਨ ਅੰਦੋਲਨ ਦੀ ਬਲੀ ਦਿੱਤੀ ਗਈ ਆ। ਔਰ ਅੱਜ ਨਹੀਂ, ਇਹਦੀ ਤਿਆਰੀ ਦੋ ਚਾਰ ਮਹੀਨੇ ਪਹਿਲੋਂ ਅੰਦਰ ਖਾਤੇ ਕੀਤੀ ਗਈ ਆ। ਔਰ ਉਹਦੇ ਲਈ ਜਿਹੜਾ ਵਾ ਯੁੱਧ ਨਸ਼ਿਆਂ ਵਿਰੁੱਧ ਨਾਂ ਦਿੱਤਾ ਗਿਆ। ਅਸਲ ਉਹ ਨਸ਼ਿਆਂ ਵਿਰੁੱਧ ਯੁੱਧ ਨਹੀਂ ਸੀ ਹੈਗਾ। ਅਸਲ ਦੇ ਵਿੱਚ ਕਿਉਂ ਵੀ ਪਹਿਲੋਂ ਗੈਂਗਸਟਰ ਗੈਂਗਸਟਰ ਜਿਹੜੀ ਵੀ ਜਵਾਨ ਗੈਂਗਸਟਰ ਨੇ, ਇਹ ਕੱਲਾ ਇਹ ਸਰਕਾਰ ਨਹੀਂ, ਚਾਹੇ ਅਕਾਲੀ ਦਲ ਭਾਜਪਾ ਦੀ ਸਰਕਾਰ ਹੋਵੇ, ਚਾਹੇ ਕਾਂਗਰਸ ਹੋਵੇ, ਚਾਹੇ ਆਮ ਆਦਮੀ, ਜਦੋਂ ਬੇਰੁਜ਼ਗਾਰੀ ਨੌਜਵਾਨ ਹੁੰਦੀ ਆ, ਉਹਨੂੰ ਫਿਰ ਹਾਕਮ ਆਪਣੇ ਹੱਥ ਟੋਕਾ ਬਣਾ ਕੇ ਵਰਤਦੇ ਹੁੰਦੇ ਆ। ਤਾਂ ਨੌਜਵਾਨਾਂ ਸਾਡੇ ਨੂੰ ਵਰਤਿਆ ਗਿਆ। ਇੱਕ ਗੈਂਗਸਟਰ ਕਲਚਰ ਪਿਛਲੇ ਵੀਹ ਪੱਚੀ ਸਾਲਾਂ ਤੋਂ ਪਨਪਿਆ ਹੈਗਾ ਔਰ ਉਹਨੂੰ ਖੁੱਲ੍ਹੇਆਮ ਛੱਡਿਆ ਇਹਨਾਂ ਨੇ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ। ਔਰ ਜਦੋਂ ਸਾਨੂੰ ਹੁਣ ਗੁੱਠੇ ਲੈਣ ਲਾਉਣਾ ਸੀ, ਇਹਦੇ ਖਿਲਾਫ ਕਾਰਵਾਈ ਲਿਆਂਦੀ। ਇਹ ਤੁਸੀਂ ਵੇਖੋ ਵੀ ਇਹਨਾਂ ਦਾ ਅੰਦਰ ਖਾਤੇ ਗੱਠਜੋੜ ਕਿਵੇਂ ਹੋਇਆ। ਇਹ ਜੋਗੀ ਸਰਕਾਰ ਦਾ ਵਿਰੋਧ ਕਰਦੇ ਸੀ ਵੀ ਜਿਹੜੀ ਯੂਪੀ ਦੀ ਜੋਗੀ ਸਰਕਾਰ ਆ, ਉਹ ਜਿਹੜੀ ਆ ਉਹ ਜਿਹੜੀ ਆ ਇਹ ਪੀਲਾ ਪੰਜਾ ਚਲਾ ਰਹੀ ਹੈ, ਵਿਰੋਧ ਕਰਦੇ ਰਹੇ। ਇਹ ਜੋਗੀ ਸਰਕਾਰ ਵਾਲਾ ਸਟਾਈਲ ਹੈ ਬਈ ਪੰਜਾਬ 'ਚ। ਮੈਂ ਨਹੀਂ ਕਹਿੰਦਾ ਵੀ ਨਸ਼ਿਆਂ ਖਿਲਾਫ ਕਾਰਵਾਈ ਨਾ ਹੋਵੇ, ਵੀ ਜਿਹੜਾ ਦੇਸ਼ ਦਾ ਸੰਵਿਧਾਨ ਨਹੀਂ ਕਹਿੰਦਾ ਤੁਹਾਨੂੰ, ਜੇ ਤੇ ਸੰਵਿਧਾਨ ਦੇ ਅਨੁਸਾਰ ਘਰ ਢਾਉਣ ਦਾ ਅਧਿਕਾਰ ਆ ਤੇ ਢਾਓ, ਜੇ ਨਹੀਂ ਸੰਵਿਧਾਨ ਕਹਿੰਦਾ, ਜੇ ਉਹ ਘਰ ਕਿਸੇ ਦਾ ਢਾਉਣ ਦਾ ਫੈਸਲਾ ਅਦਾਲਤ ਨੇ ਕਰਨਾ, ਤੇ ਤੁਸੀਂ ਖੁਦ ਸੰਵਿਧਾਨ ਦੀਆਂ ਧੱਜੀਆਂ ਉਡਾ ਰਹੇ ਜੇ। ਪੁਲਿਸ ਪ੍ਰਸ਼ਾਸਨ ਇੱਕ ਸੰਵਿਧਾਨਕ ਅਦਾਰਾ ਵਾ, ਉਹ ਉਡਾ ਰਿਹਾ, ਇਹ ਠੀਕ ਨਹੀਂ ਸੀ। ਕਿਉਂ ਲੋਕਾਂ ਵਿੱਚ ਦਹਿਸ਼ਤ ਫੈਲਾਉਣੀ ਸੀ ਵੀ ਆ ਗਏ। ਪਹਿਲੋਂ ਕਹਿੰਦੇ ਸੀ ਮੋਦੀ ਹੈ ਤਾਂ ਮੁਮਕਿਨ ਹੈ, ਹੁਣ ਇਹ ਨਵਾਂ ਆਇਆ ਅਮਿਤ ਸ਼ਾਹ ਜੀ ਨਾਲ ਰਲ ਕੇ ਕਹਿੰਦਾ ਹੁਣ ਭਗਵੰਤ ਮਾਨ ਹੈ ਤਾਂ ਮੁਮਕਿਨ ਹੈ, ਵੀ ਦਹਿਸ਼ਤ ਪਵੇ। ਪਹਿਲੋਂ ਲੋਕਾਂ ਨੂੰ ਡਰਾਇਆ ਔਰ ਪੰਜ ਨੂੰ ਐਸਕੇਐਮ ਤੇ ਹਮਲਾ ਵਿੱਢ ਕੇ ਪੂਰੇ ਕਿਸਾਨਾਂ ਤੇ ਜ਼ਬਰ ਢਾਇਆ, ਔਰ ਉਦੋਂ ਬਾਅਦ ਫਿਰ ਇਹ ਹਮਲਾ ਸਾਡੇ ਖਿਲਾਫ ਬਣਾਇਆ ਗਿਆ। ਔਰ ਜਿਹੜੇ ਅੱਜ ਵੀ ਇਹ ਬਿਆਨ ਦੇ ਰਹੇ ਨੇ ਪੁਲਿਸ ਦੇ ਅਫਸਰ, ਅਠੱਤੀ ਹਜ਼ਾਰ ਕਹਿੰਦੇ ਆ ਜੀ ਨਸ਼ਾ ਤਸਕਰ ਕਿਹੜੇ, ਗ੍ਰਾਮ ਵਾਲਾ ਨਸ਼ਾ ਤਸਕਰ ਕਿਹੜਾ ਹੁੰਦਾ?
ਦੋ ਗ੍ਰਾਮਾਂ ਵਾਲਾ ਨਸ਼ਾ ਤਸਕਰ ਕਿਹੜਾ ਹੁੰਦਾ? ਜੇਲ੍ਹਾਂ 'ਚ ਜਾ ਕੇ ਵਿਖਾਉਣ ਤਾਂ ਦੇਣ, ਸਾਰਿਆਂ ਦੀ ਲਿਸਟ ਕੱਢਣ ਔਰ ਉਹਨਾਂ ਦੀ ਨਸ਼ੇ ਦੀ ਮਾਤਰਾ ਦੱਸਣ। ਹਾਂ, ਉਹ ਅਠੱਤੀ ਅਠੱਤੀ ਸੌ ਜਾਂ ਅਠੱਤੀ ਸੌ ਜਾਂ ਅਠੱਤੀ ਹਜ਼ਾਰ ਦੱਸ ਰਹੇ ਆ ਇਹ, ਇਹਦੇ ਵਿੱਚੋਂ ਇਹ ਦੱਸਣ ਵੀ ਨਸ਼ਾ ਤਸਕਰ ਕਿੰਨੇ ਕੋ, ਸੌ ਹੋਊਗਾ, ਦੋ ਸੌ ਹੋਊ ਕਿਲੋ ਵਾਲਾ। ਤੋ ਸਾਨੂੰ ਨਹੀਂ ਲੱਗਦਾ ਹੈਗਾ ਵੀ ਨਸ਼ਿਆਂ ਵਿਰੁੱਧ ਲੜਾਈ ਆ, ਇਹ ਕਿਸਾਨ ਮਜ਼ਦੂਰ ਲਹਿਰ ਦੇ ਵਿਰੁੱਧ ਲੜਾਈ ਸੀ। ਔਰ ਜਿਹੜੇ ਕਹਿੰਦੇ ਸੀ ਧਰਨੇ ਨਹੀਂ ਲੱਗਣ ਦੇਣੇ, ਵੀਹ ਨੂੰ ਬਈ ਡੀਸੀ ਦਫ਼ਤਰਾਂ ਅਗਾੜੀ ਧਰਨੇ ਵੀ ਲੱਗੇ ਆ ਔਰ ਮਨਾਈ ਵੀ ਗਈ ਆ। ਇਸ ਕਰਕੇ ਭਰਾਓ, ਅੱਜ ਅਪੀਲ ਆ ਤੁਹਾਨੂੰ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਜਿਹੜਾ ਵਾ ਕੱਲ ਦਾ ਪ੍ਰੋਗਰਾਮ, ਜਿਹੜੇ ਪੰਜਾਬ ਦੇ ਕੈਬਨਿਟ ਮਿਨਿਸਟਰ ਨੇ ਤੇ ਐਮਐਲਏ ਆ, ਸਤਾਰਾਂ ਜ਼ਿਲ੍ਹਿਆਂ ਦੇ ਵਿੱਚ ਲਗਭਗ ਤੀਹ ਥਾਵਾਂ ਤੇ, ਮੈਂ ਨਾਂ ਵੀ ਲੈ ਦੂੰਗਾ, ਇਹ ਸਾਰਿਆਂ ਤੱਕ ਆਵਾਜ਼ ਪਹੁੰਚਾ ਦਿਓ, ਜਿੱਥੇ ਜਿੱਥੇ ਕੋਈ ਆਮ ਪਬਲਿਕ ਆ ਸਕਦੀ ਆ, ਸਾਰਿਆਂ ਨੂੰ ਆਉਣਾ ਚਾਹੀਦਾ ਵਾ। ਮੈਂ ਦੱਸ ਦੂੰਗਾ, ਅੰਮ੍ਰਿਤਸਰ ਦੇ ਵਿੱਚ ਜਿਵੇਂ ਹਰਭਜਨ ਸਿੰਘ ਜੀ ਈਟੀਓ ਜੰਡਿਆਲਾ ਗੁਰੂ, ਉੱਥੇ ਲੱਗੂਗਾ। ਕੈਬਨਿਟ ਮੰਤਰੀ ਕੁਲਦੀਪ ਸਿੰਘ ਜੀ ਧਾਰੀਵਾਲ, ਉਹਨਾਂ ਦੇ ਘਰ ਅੱਗੇ ਲੱਗੂਗਾ। ਤਰਨਤਾਰਨ ਵਿੱਚ ਚਾਰ ਥਾਂ, ਲਾਲਜੀਤ ਸਿੰਘ ਜੀ ਭੁੱਲਰ cabinet minister, MLA Sarwan Singh Dhunn Bhikhiwind, Manjinder Singh Lalpura, Kashmir Singh ji Sohal Tarn Taran ਨੇ। ਹੁਸ਼ਿਆਰਪੁਰ ਦੋ ਜਗ੍ਹਾ, ਤਿੰਨ ਜਗ੍ਹਾ ਜੀ, ਜਸਬੀਰ ਸਿੰਘ ਰਾਜਾ ਐਮਐਲਏ, ਕਰਮਬੀਰ ਸਿੰਘ ਜੀ ਘੁੰਮਣ ਤੇ ਡਾਕਟਰ ਰਣਜੋਤ ਸਿੰਘ, ਇਹ ਤਿੰਨ ਥਾਵਾਂ ਨੇ ਜੀ। ਇਹ ਤੋਂ ਬਾਅਦ ਜ਼ਿਲ੍ਹਾ ਗੁਰਦਾਸਪੁਰ, ਅਮਰ ਸ਼ੇਰ ਸਿੰਘ ਕਲਸੀ ਕਾਰਜਕਾਰੀ ਪ੍ਰਧਾਨ ਪੰਜਾਬ ਬਟਾਲਾ। ਇਹ ਤੋਂ ਬਾਅਦ ਐਮਐਲਏ ਅਮਰਪਾਲ ਸਿੰਘ ਜੀ ਸ਼੍ਰੀ ਹਰਗੋਬਿੰਦਪੁਰ। ਜ਼ਿਲ੍ਹਾ ਪਠਾਨਕੋਟ, ਲਾਲ ਚੰਦ ਕਟਾਰੂ ਚੱਕ। ਜ਼ਿਲ੍ਹਾ ਫਿਰੋਜ਼ਪੁਰ ਦੇ ਚਾਰ ਥਾਵਾਂ, ਜੀਰਾ, ਘੱਲ, ਫਿਰੋਜ਼ਪੁਰ ਤੇ ਗੁਰੂ ਹਰਸਹਾਏ, ਇੱਥੇ ਲੱਗਣਗੇ ਧਰਨੇ ਜੀ। ਜ਼ਿਲ੍ਹਾ ਮੋਗਾ ਚਾਰ ਥਾਵਾਂ, ਮੋਗਾ ਲੋਕਲ ਅਮਰਦੀਪ ਕੌਰ ਜੀ ਐਮਐਲਏ, ਮਨਜੀਤ ਬਹਾ ਬਲਾਸਪੁਰ, ਲਾਡੀ ਥੋਮ ਧਰਮਕੋਟ, ਬਾਘਾ ਪੁਰਾਣਾ ਵਿੱਚ ਅੰਮ੍ਰਿਤਪਾਲ ਸੁਖਨੰਦ ਦੇ ਘਰ ਲੱਗੂਗਾ। ਜ਼ਿਲ੍ਹਾ ਬਠਿੰਡਾ ਵਿੱਚ ਦੋ ਜਗ੍ਹਾ, ਕੁਲਤਾਰ ਸਿੰਘ ਸੰਧਵਾਂ ਸਪੀਕਰ ਤੇ ਬਲਕਾਰ ਸਿੱਧੂ। ਇਸ ਤਰੀਕੇ ਨਾਲ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਇੱਕ ਜਗ੍ਹਾ ਨਰਿੰਦਰ ਸੁਨਾਮ, ਉੱਥੇ ਐਮਐਲਏ ਹੋਊਗਾ। ਜ਼ਿਲ੍ਹਾ ਮੁਕਤਸਰ ਦੇ ਵਿੱਚ ਗੁਰ ਗੁਰਮੀਤ ਸਿੰਘ ਜੀ ਖੁੱਡੀਆਂ, ਜਿਹੜੇ ਖੇਤੀਬਾੜੀ ਮੰਤਰੀ ਨੇ। ਕਪੂਰਥਲਾ ਦੇ ਵਿੱਚ ਬਲਬੀਰ ਸਿੰਘ ਜੀ ਸੀਚੇਵਾਲ, ਜਿਹੜੇ ਇਹਨਾਂ ਦੇ ਹੈਗੇ ਨੇ ਵੱਡੇ ਲੀਡਰ। ਇਸ ਤਰੀਕੇ ਨਾਲ ਜ਼ਿਲ੍ਹਾ ਸੰਗਰੂਰ ਦੇ ਵਿੱਚ ਇੱਕ ਜਗ੍ਹਾ ਮੁੱਖ ਮੰਤਰੀ ਜਿਹੜੇ ਭਗਵੰਤ ਮਾਨ ਜੀ ਆ, ਉਹਨਾਂ ਦੇ ਰਿਹਾਇਸ਼ ਅੱਗੇ।
ਹਾਂ, ਚੱਲ ਗਿਆ, ਚੱਲ।
ਇਸ ਤਰੀਕੇ ਨਾਲ ਬੇਨਤੀ ਆ ਸਾਡੀ, ਕਿਉਂਕਿ ਨੈੱਟ ਵਿੱਚ ਵੀ ਸਮੱਸਿਆ ਸਰਕਾਰ ਪਾਉਂਦੀ ਹੈਗੀ ਆ। ਇਸ ਤਰੀਕੇ ਨਾਲ ਜਿਵੇਂ ਆਪਣਾ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਮਾਤਾਵਾਂ ਭੈਣਾਂ ਨੂੰ, ਖਾਸ ਕਰਕੇ ਮੁਲਾਜ਼ਮਾਂ ਨੂੰ ਔਰ ਇਹ ਤੋਂ ਵੱਧ ਸ਼ਹਿਰੀਆਂ ਨੂੰ ਸਾਰਿਆਂ ਵਿੱਚ ਸ਼ਾਮਲ ਹੋਇਆ ਜਾ ਸਕੇ। ਧੰਨਵਾਦ। ਇਹ ਦੋਵਾਂ ਫੋਰਮਾਂ ਵੱਲੋਂ, ਕਿਸਾਨ ਮਜ਼ਦੂਰ ਮੋਰਚਾ ਭਾਰਤ ਤੇ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਕੱਲ।